ਸਾਈਕਲ ਤੋਂ ਲੈ ਕੇ ਇੰਨੇ ਵੱਡੇ ਆਸ਼ਰਮ ਤੱਕ ਦਾ ਸਫ਼ਰ ਕਿਸ ਤਰੀਕੇ ਦਾ ਰਿਹਾ? ਸਭ ਤੋਂ ਵੱਡਾ ਦਾਨ ਹੁੰਦਾ ਜਦੋਂ ਕਿਸੇ ਲੋੜਵੰਦ ਦੇ ਮੂੰਹ ਦੇ ਵਿੱਚ ਰੋਟੀ ਪੈ ਜੇ, ਉਸ ਦਾ ਇਲਾਜ ਹੋ ਜਾਵੇ। ਨਹੀਂ ਤਾਂ ਸੜਕਾਂ ਤੇ ਰੁਲਦੇ ਬਜ਼ੁਰਗ ਵੀ ਦੇਖੇ ਨੇ।
ਇਹ ਮੇਰੇ ਬੱਚੇ ਨਹੀਂ ਹੈ, ਮੈਂ ਅਨਾਥ ਹਾਂ, ਮੇਰਾ ਕੋਈ ਔਲਾਦ ਨਹੀਂ ਹੈ, ਨਾ ਕੋਈ ਮੇਰਾ।
ਕਿਵੇਂ ਆਏ ਸੀ ਇੱਥੇ, ਪਤਾ ਹੈ ਕੁਛ?
ਘਰ ਤੇ ਛੱਡ ਕੇ ਗਏ ਨੇ।
ਅੱਛਾ, ਕਿਉਂ ਛੱਡ ਗਏ?
ਵੈਸੇ ਹੀ ਛੱਡ ਗਏ, ਬਿਮਾਰ ਸੀਗੀ ਮੈਂ।
ਐਜ਼ ਏ ਪ੍ਰੋਫੈਸਰ ਉਹ ਰਿਟਾਇਰਡ ਹੋਏ ਲੁਧਿਆਣਾ ਪੀਏ ਯੂਨੀਵਰਸਿਟੀ ਤੋਂ, ਤਾਂ ਉਸ ਸਮੇਂ ਉਹਨਾਂ ਨੇ ਸਾਈਕਲ ਦੇ ਉੱਪਰ ਜਿਹੜੇ ਲਵਾਰਿਸ ਲੋਕ ਸੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਸੀ, ਕੋਈ ਨੇੜੇ ਨਹੀਂ ਜਾਂਦਾ ਸੀ, ਉਹ ਲੋਕਾਂ ਨੂੰ ਚੁੱਕਿਆ, ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕੀਤੀ।
ਹੂੰ ਹੂੰ ਬਹੁਤ ਸਾਰੀਆਂ ਅਲੱਗ-ਅਲੱਗ ਸਟੋਰੀਜ਼ ਨੇ ਜਿਹੜੀਆਂ ਕਿ ਇੱਥੇ ਇਕੱਠੀਆਂ ਹੋਈਆਂ।
ਸਾਡੇ ਕੋਲ ਦੋ ਸੌ ਪੱਚੀ ਇਸ ਟਾਈਮ ਰਹਿ ਰਹੇ ਨੇ ਰੈਜ਼ੀਡੈਂਟਸ, ਤੇ ਹਰ ਇੱਕ ਦੀ ਦੋ ਸੌ ਪੱਚੀ ਦੀ ਦੋ ਸੌ ਪੱਚੀ ਸਟੋਰੀ ਹੈ, ਹਰ ਇੱਕ ਦੀ ਅਲੱਗ-ਅਲੱਗ ਸਟੋਰੀ ਹੈ ਕਿਵੇਂ ਸਾਡੇ ਕੋਲ ਪਹੁੰਚੇ ਨੇ।
ਜੀ।
ਇਹਦੀ ਇਹ ਜਦੋਂ ਸਾਨੂੰ ਮਿਲੀ ਸੀ ਤੇ ਪੁਲਿਸ ਦੇ ਥਰੂ ਸਾਡੇ ਕੋਲ ਪਹੁੰਚੀ ਸੀ ਇਹ ਵਾਲੀ।
ਹੂੰ
ਆ ਜਾ ਬੇਟਾ, ਇਹ ਪੁਲਿਸ ਦੇ ਥਰੂ ਸਾਡੇ ਕੋਲ ਪਹੁੰਚੀ ਸੀ।
ਹੂੰ
ਜਦੋਂ ਹੌਲੀ ਹੌਲੀ ਰਿਕਵਰੀ ਹੋਈ ਮੈਡੀਸਨ ਨਾਲ ਤੇ ਦੱਸਿਆ ਇਸ ਦਾ ਜਲੰਧਰ ਦੇ ਵਿੱਚ ਪ੍ਰਵਾਸੀ ਪਰਿਵਾਰ ਹੈ ਇੱਕ, ਤੇ ਉਹਨਾਂ ਦੀ ਬੇਟੀ ਹੈ, ਇਹ ਮੈਰਿਡ ਸੀਗੀ, ਸਹੁਰੇ ਪਰਿਵਾਰ ਨੇ ਵੀ ਨਹੀਂ ਰੱਖਿਆ, ਸੜਕਾਂ ਤੇ ਰੁਲ ਰਹੀ ਸੀਗੀ।
ਹੂੰ ਹੂੰ ਬੇਸ਼ੱਕ ਇਹ ਆਸ਼ਰਮ ਚੱਲ ਰਿਹਾ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇੱਕ ਮੋਢੀ ਸਿਰ ਤੇ ਇਸ ਵੇਲੇ ਤੁਹਾਡੇ।
ਉਹ ਹੁੰਦੇ ਤਾਂ canada ਵਿੱਚ ਹੈ, ਲੇਕਿਨ ਹਰ ਟਾਈਮ ਸਾਡੇ ਕੋਲ ਨੇ, ਸਾਡੇ ਵਿੱਚ ਮੌਜੂਦ ਨੇ, ਟਾਈਮ ਟੂ ਟਾਈਮ ਸਾਡੇ ਨਾਲ ਗੱਲਬਾਤ ਕਰਦੇ ਨੇ, ਸਾਨੂੰ ਗਾਈਡ ਕਰਦੇ ਨੇ।
ਜੀ। ਹੂੰ
ਲਵਾਰਿਸ ਹਾਲਤ ਵਿੱਚ ਝਾੜੀਆਂ ਵਿੱਚੋਂ ਮਿਲੇ ਸੀਗੇ।
ਹਾਂ।
ਜਦੋਂ ਮਿਲੇ ਪੈਰਾਲਾਈਜ਼ ਦਾ ਅਟੈਕ ਹੋਇਆ ਹੋਇਆ ਸੀਗਾ ਇਹਨਾਂ ਨੂੰ, ਝਾੜੀਆਂ ਦੇ ਵਿੱਚ ਰੋਂਦੇ ਮਿਲੇ, ਆਵਾਜ਼ ਸੁਣੀ ਤਾਂ ਸਾਡੇ ਕੋਲ ਪਹੁੰਚੇ ਜਦੋਂ ਤਾਂ ਬੈੱਡ 'ਤੇ ਸੀਗੇ, ਤਾਂ ਕਾਫੀ ਟਾਈਮ ਬੈੱਡ 'ਤੇ ਹੋਣ ਤੋਂ ਬਾਅਦ ਫਿਰ ਇਹ ਇਹਨਾਂ ਦੀ ਕੇਅਰ ਹੋਈ, ਚੱਲਣਾ ਸ਼ੁਰੂ ਕੀਤਾ।
ਜੀ।
ਅੱਜ ਇਹ ਬਿਨਾਂ ਕਿਸੇ ਸਹਾਰੇ ਤੋਂ ਚੱਲੇ ਫਿਰਦੇ ਨੇ। ਮੰਗੜ ਸਰ ਦੇ ਮਨ ਵਿੱਚ ਇਹ ਸੀ ਕਿ ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਜਿਵੇਂ ਉਹ ਉਹਨਾਂ ਨੂੰ ਲੱਗਦਾ ਸੀ ਕਿ ਭਗਤ ਪੂਰਨ ਸਿੰਘ ਜੀ ਸੇਵਾ ਕਰਦੇ ਆ ਤੇ ਮੈਂ ਵੀ ਇਹਨਾਂ ਦੀ ਸੇਵਾ ਕਰਾਂ ਜਿਸ ਨਾਲ ਇਹ ਆਪਣਾ ਜੀਵਨ ਨੂੰ ਵਧੀਆ ਜੀ ਸਕਣ।
ਹੂੰ ਹੂੰ ਜੀ। ਹੂੰ
ਤਾਂ ਇਸ ਕਰਕੇ ਉਹਨਾਂ ਨੂੰ ਸੀਗਾ ਕਿ ਮੈਂ ਆਪਣੇ ਆਪਣੇ ਇਹਨਾਂ ਬੇਸਹਾਰਾ ਲੋਕਾਂ ਦੀ ਸੇਵਾ ਕਰਾਂ।
ਇੱਥੇ ਸਾਰੀ ਦੇਖ ਰੇਖ ਹੁੰਦੀ, ਦਵਾਈਆਂ ਦੁਈਆਂ ਸਾਰਾ ਕੁਝ ਇੱਥੋਂ ਹੀ?
ਹਾਂਜੀ, ਇੱਥੋਂ ਹੀ ਸਾਰਾ ਪ੍ਰੋਵਾਈਡ। ਦੋਨੋਂ ਟਾਈਮ ਡੇਢ ਸੌ ਦੇ ਕਰੀਬ ਪੇਸ਼ੈਂਟ ਹੈ ਜਿਨ੍ਹਾਂ ਦੀ ਮੈਡੀਸਨ ਚੱਲਦੀ ਹੈ ਸਵੇਰੇ ਸ਼ਾਮ, ਤੇ ਦੋਨੋਂ ਟਾਈਮ ਮੈਡੀਸਨ ਇਹ ਨਰਸਿਸ ਹੀ ਦਿੰਦੀਆਂ ਨੇ।
ਹੂੰ ਜੀ। ਕਹਿ ਲਓ ਵੀ ਛੋਟੇ ਬੱਚੇ ਤੋਂ ਖਿਆਲ ਰੱਖਿਆ ਜਾਂਦਾ ਜਿਵੇਂ, ਉਸ ਚੀਜ਼ ਨਾਲ ਇਹਨਾਂ ਦੀ ਮੈਂਟਲ ਐਬਿਲਿਟੀ ਨੂੰ ਸਟਰੋਂਗ ਕੀਤਾ ਗਿਆ।
ਹਾਂਜੀ ਮੈਮ, ਇਸ ਤੋਂ ਇਲਾਵਾ ਇਹਨਾਂ ਦੀ ਪੀਟੀ ਐਕਸਰਸਾਈਜ਼ ਹੋ ਗਈ, ਯੋਗਾ ਕਲਾਸਿਸ ਲੱਗਦੀਆਂ ਨੇ, ਤੇ ਆਏ ਹੋਇਆਂ ਦੀ ਕਾਉਂਸਲਿੰਗ, ਇਹਨਾਂ ਨਾਲ ਗੱਲਾਂ ਬਾਤਾਂ, ਮਤਲਬ ਹਰ ਇੱਕ ਪੱਖ ਤੋਂ ਇਹਨਾਂ ਨਾਲ ਟਾਈਮ ਸਪੈਂਡ ਕੀਤਾ ਜਾਂਦਾ ਜ਼ਿਆਦਾ ਤੋਂ ਜ਼ਿਆਦਾ ਵੀ ਇਹ ਜਲਦੀ ਤੋਂ ਜਲਦੀ ਠੀਕ ਹੋ ਸਕਣ। ਦੋ ਹਜ਼ਾਰ ਪੰਜ ਤੋਂ ਸੇਵਾ ਕਰ ਰਹੇ ਨੇ।
ਹੂੰ
ਜਦੋਂ ਪ੍ਰੋਫੈਸਰ ਰਿਟਾਇਰਡ ਹੋ ਗਏ ਸੀ ਉੱਨੀ ਸੌ ਛਿਆਨਵੇਂ 'ਚ ਹੋ ਗਏ, canada ਚਲੇ ਗਏ। canada ਤੋਂ ਆ ਕੇ ਉਹਨਾਂ ਨੂੰ ਲੱਗਿਆ ਕਿ ਮੈਨੂੰ ਇਹਨਾਂ ਲਈ ਬੇਸਹਾਰਿਆਂ ਲਈ ਕੁਝ ਕਰਨਾ ਚਾਹੀਦਾ, ਤਾਂ ਫਿਰ ਉਹ ਸਾਈਕਲ ਚੁੱਕ ਕੇ ਲੁਧਿਆਣੇ ਦੀਆਂ ਸੜਕਾਂ 'ਤੇ ਘੁੰਮਦੇ, ਕੋਈ ਲਵਾਰਿਸ ਦੇਖਦੇ ਉਹਦੀ ਸੇਵਾ ਕਰਦੇ, ਤਾਂ ਉਹਨੂੰ ਹੋਸਪਿਟਲ ਲੈ ਕੇ ਜਾਣਾ ਪੈਂਦਾ, ਉੱਥੇ ਲੈ ਕੇ ਵੀ ਜਾਂਦੇ।
ਹੂੰ ਆ ਮੈਮ, ਲੰਗਰ ਹਾਲ ਦੀਆਂ ਤਸਵੀਰਾਂ ਨੇ।
ਹਾਂਜੀ, ਇਹ ਲੰਗਰ ਇੱਥੇ ਫੀਮੇਲ ਪ੍ਰਸ਼ਾਦਾ ਛਕਦੀਆਂ ਨੇ, ਤੇ ਕਿਉਂਕਿ ਇਹ ਸਾਰੀ ਬਿਲਡਿੰਗ ਜਿਹੜੀ ਆਪਾਂ ਦੇਖੀ ਆ ਫੀਮੇਲ ਦੀ ਸੀਗੀ, ਤੇ ਇਹਦੇ ਵਿੱਚ ਹੁਣ ਆਟੋਮੈਟਿਕ ਮਸ਼ੀਨ ਲੱਗੀ ਹੋਈ ਹੈ ਰੋਟੀਆਂ ਬਣਾਉਣ ਦੀ।
ਅੱਛਾ ਜੀ। ਜੀ।
ਲੰਗਰ ਦਾ ਸਟਾਫ ਇਹਦੀ ਸਾਫ ਸਫਾਈ ਕਰ ਰਿਹਾ, ਤੇ ਤਿੰਨ ਸੌ ਜਾਣੇ ਦਾ ਖਾਣਾ ਡੇਲੀ ਬਣਦਾ ਇੱਕ ਟਾਈਮ ਦਾ, ਤਾਂ ਉਹਦੇ ਵਿੱਚ ਸਾਰਾ ਸਾਡਾ ਲੰਗਰ ਸਟਾਫ ਅਲੱਗ ਤੋਂ ਰੱਖਿਆ ਹੋਇਆ।
ਹੂੰ ਹੂੰ ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕਮ- ਜਿਹੜੇ ਆ, ਹਮੇਸ਼ਾ ਬੱਚਿਆਂ ਦੀ ਸੇਵਾ 'ਚ ਲੱਗੇ ਰਹੇ ਤੇ ਹੁਣ ਇਸ ਸਮੇਂ ਤੁਹਾਨੂੰ ਲੋੜ ਸੀਗੀ।
ਹਾਂਜੀ ਹਾਂਜੀ ਹਾਂਜੀ, ਉਸ ਮੇਰੀ ਘਰਵਾਲੀ ਗੁਜ਼ਰਨ ਤੋਂ ਬਾਅਦ ਮੇਰੇ ਬੱਚਿਆਂ ਨੇ ਪਰਵਾਹ ਨਹੀਂ ਕੀਤੀ। ਇਸ ਵਾਸਤੇ ਮੈਂ ਉਹਨਾਂ ਨੂੰ ਮ- ਆਪਣੇ ਖੂਨ ਚੋਂ ਹੀ ਬਾਹਰ ਕਰ।
ਪਾਠ ਵਗੈਰਾ ਕਰਦੇ ਹੋ ਤਾਂ ਸਿਮਰਨ ਹੱਥ ਵਿੱਚ ਫੜ।
ਹਾਂਜੀ, ਇਹ ਇਹਨਾਂ ਦੀ ਆਦਤ ਹੈ। ਇਹ ਬਜ਼ੁਰਗ ਸਾਰੇ ਹੀ ਬਜ਼ੁਰਗ ਨੇ ਜਿਹੜੇ ਥੋੜੀ ਸਮਝ ਹੈ, ਆਪਣੀ ਮਾਲਾ ਚਲਾਉਂਦੇ ਰਹਿੰਦੇ ਆ, ਪਾਠ ਕਰਦੇ ਰਹਿੰਦੇ ਆ,
कोनो बात ना, कोनो बात ना, सब ठीक है।
ਹੂੰ
ਹਰ ਟਾਈਮ ਮਤਲਬ ਪਰਮਾਤਮਾ ਦਾ ਧੰਨਵਾਦ ਕਰਦੇ ਰਹਿੰਦੇ ਆ ਕਿ ਅਸੀਂ ਠੀਕ ਹਾਂ।
ਹੂੰ
एक पैसा हमार मारा है, एक पैसा से हम चलता है, चाहे जैसे चलावे भगवान।
ਹੂੰ हम्म।
हाँ,
खाने में क्या पसंद है?
सब चीज मिलता है।
सारा कुछ खाते हो?
हाँ हाँ ना, मीठा तो नहीं खाता है, मीठा खाएगा तो मर ही जाएगा।
मीठा पसंद है? अच्छा, हाँ, मीठा नहीं खाना है ना, बुजुर्ग मीठा नहीं खा सकते ज्यादा, पर पसंद तो होगा।
<laughs> ना। हाँ।
ਉਹ ਲੁਧਿਆਣਾ ਤੋਂ।
ਅੱਛਾ।
ਉਹ ਉਹ ਲੈ ਕੇ ਨਹੀਂ ਗਿਆ ਮੋਹਨ ਬੈਠ ਸੀ।
ਹੂੰ ਇੱਕੋ ਪੁੱਤ ਹੈ ਤੁਹਾਡਾ?
ਮੈਂ ਹਾਂ, ਭਾਗ ਤੇ ਤੇ ਵੀ ਮੈਂ ਆਈ ਹਾਂ।
ਆਂਦਾ ਮਿਲਣ? ਆਂਦਾ ਕਦੀ ਆਇਆ ਮਿਲਣ ਇੱਥੇ?
ਕੋਈ ਨਹੀਂ ਆਇਆਗਾ।
ਹੂੰ
ਕਿ ਉਹਨਾਂ ਨੂੰ ਲੋੜ ਸੀ ਕਿ ਕੋਈ ਆਸ਼ਰਮ ਹੋਣਾ ਚਾਹੀਦਾ, ਇਸ ਕਰਕੇ ਉਹਨਾਂ ਨੇ ਜਗ੍ਹਾ ਖਰੀਦੀ ਪ੍ਰੋਪਰ, ਫਿਰ ਇੱਥੇ ਇਹ ਵਾਲੀ ਬਿਲਡਿੰਗ ਦਾ ਸੈਟਅਪ ਹੋਇਆ ਸਾਰਾ।
ਹੂੰ।
ਤੇ ਅੱਜ ਆਹ ਬਿਲਡਿੰਗ ਪੂਰੀ ਦੇਖ ਰਹੇ ਹਾਂ ਜਿਹੜੀ, ਇਹ ਪੂਰੀ ਫੀਮੇਲਸ ਦੀ ਬਿਲਡਿੰਗ ਬਣੀ ਹੋਈ ਆ। ਸੱਤਰ ਦੇ ਕਰੀਬ ਇੱਥੇ ਫੀਮੇਲਸ ਰਹਿ ਰਹੀਆਂ ਨੇ ਇਸ ਟਾਈਮ। ਪੇਸ਼ੈਂਟ ਸਾਡੇ ਕੋਲ ਦੋ ਸੌ ਪੱਚੀ ਦੇ ਕਰੀਬ ਹੈਗੇ ਆ, ਜਿਹੜੇ ਟੋਟਲੀ ਲਵਾਰਿਸ ਨੇ, ਜਿਨ੍ਹਾਂ ਦਾ ਕੋਈ ਨਹੀਂ ਹੈਗਾ। ਉਹ ਸਾਡਾ ਇੱਕ ਵੱਡਾ ਪਰਿਵਾਰ ਬਣਿਆ।